ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਕੱਲ੍ਹ ਤੁਹਾਡੇ ਨਾਲ ਹਰਿਆਣੇ ਦੀ ਖਬਰ ਸਾਂਝੀ ਕੀਤੀ ਸੀ ਵੀ ਕਿ ਉੱਥੋਂ ਦੇ BJP ਦੇ ਆਗੂ ਤੇ ਅੱਜ ਕੱਲ੍ਹ ਰਾਜ ਸਭਾ ਦੇ ਮੈਂਬਰ ਸੁਭਾਸ਼ ਬਰਾਲਾ ਦਾ ਪੁੱਤਰ ਜਿਹੜਾ ਵਿਕਾਸ ਬਰਾਲਾ ਹੈ, ਜਿਹੜਾ 2017 ਦੇ ਵਿੱਚ ਇੱਕ IAS ਅਫਸਰ ਦੀ ਲੜਕੀ ਵਰਨਿਕਾ ਕੁੰਡੂ ਤੇ ਇੱਕ ਹੋਰ ਨੂੰ ਉਹਨਾਂ ਨੇ ਪਿੱਛਾ ਕਰਕੇ ਉਹਨਾਂ ਦੀ ਗੱਡੀ ਦੇ ਵਿੱਚ ਘੁਸ ਕੇ ਉਹਨਾਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਉਸ ਲੜਕੀ ਦੇ ਫਾਦਰ ਉਸ ਟਾਈਮ ਹਰਿਆਣਾ ਸਰਕਾਰ ਦੇ ਵਿੱਚ IAS ਅਫਸਰ ਸਨ ਤੇ ਉਸ ਬੰਦੇ ਨੂੰ ਅਜੇ ਉਹਦੇ ਤੇ ਉਹ ਕੇਸ ਪੁਰਾਣਾ ਚੱਲਦਾ ਹੈ ਤੇ ਉਸ ਨੂੰ ਹਰਿਆਣਾ ਸਰਕਾਰ ਨੇ ਆਪਣਾ ਲਾ ਅਫਸਰ ਲਾ ਦਿੱਤਾ ਸੀ, ਕਾਨੂੰਨੀ ਅਫਸਰ ਲਾ ਦਿੱਤਾ ਸੀਗਾ। ਉਹਦਾ ਬੜਾ ਰੌਲਾ ਪਿਆ, ਬਹੁਤ ਸਾਰੇ ਹੋਰ ਲੋਕਾਂ ਨੇ ਵੀ ਇਹਦਾ ਰੌਲਾ ਪਾਇਆ, ਇੰਡੀਅਨ ਐਕਸਪ੍ਰੈਸ ਨੇ ਇਹਦੇ ਤੇ ਬਾਰ-ਬਾਰ ਕਵਰੇਜ ਕੀਤੀ ਤੇ ਉਹਦੇ 'ਚ ਕੁਛ ਰਿਟਾਇਰਡ ਜਿਹੜੇ ਅਫਸਰ ਨੇਗੇ, IAS ਅਫਸਰ, ਉਹਨਾਂ ਨੇ ਵੀ ਇਹਨੂੰ ਚੁੱਕਿਆ ਗੱਲ ਨੂੰ ਵੀ ਇਹ ਬਹੁਤ ਗਲਤ ਹੋ ਰਿਹਾ ਹੈ। ਤੇ ਕੱਲ੍ਹ ਹਰਿਆਣਾ ਸਰਕਾਰ ਨੇ ਉਸ ਦਾ 9ਵੇਂ ਪੇਜ ਦੇ ਉੱਤੇ 4 ਨੰਬਰ ਦੇ ਉੱਤੇ ਜਿਹੜਾ ਨਾਂ ਸੀ, ਹੁਣ ਬਰਾਲਾ ਨਹੀਂ ਲਿਖਿਆ, ਬਸ ਇਕੱਲਾ ਵਿਕਾਸ ਲਿਖਤਾ, ਬਾਕੀ ਗੱਲ ਓਨੀ ਹੀ ਹੈ, ਉਹਦਾ ਨਾਂ ਕੱਢ ਦਿੱਤਾ ਉਹਦੇ ਚੋਂ। ਇਹ ਅਸੀਂ ਸਮਝਦੇ ਹਾਂ ਵੀ ਸਰਕਾਰਾਂ ਨੂੰ ਪਹਿਲਾਂ ਹੀ ਅਜਿਹੇ ਮਸਲਿਆਂ ਤੇ ਸੰਵੇਦਨਸ਼ੀਲ ਹੋਣਾ ਚਾਹੀਦਾ ਹੈ। ਇਹ ਕੋਈ ਸਧਾਰਨ ਗਲਤੀ ਨਹੀਂ। ਜਿਹੜੇ ਲੋਕਾਂ ਨੇ ਉਹ ਪੈਨਲ ਤਿਆਰ ਕਰਿਆ ਹੋਊ, ਉਹ ਵੀ ਵਕੀਲ ਹੋਣਗੇ, ਉਹਨਾਂ ਨੂੰ ਵੀ ਪਤਾ ਹੋਊਗਾ ਵੀ ਇਹੋ ਜਿਹਾ ਟੇਂਟਡ ਆਦਮੀ ਜਿਹਦੇ ਉੱਤੇ ਐਡੇ ਗੰਭੀਰ ਆਰੋਪ ਨੇ ਤੇ ਉਹ ਅਜੇ ਕੇਸ ਚੱਲ ਰਿਹਾ ਹੈ, ਉਹ ਕੇਸ ਦਾ ਅਜੇ ਨਿਪਟਾਰਾ ਨਹੀਂ ਹੋਇਆ, ਉਸ ਨੂੰ ਤੁਸੀਂ ਇੱਕ ਲਾ ਅਫਸਰ ਲਾ ਰਹੇ ਹੋ, ਜਾਣੀ ਦੁੱਧ ਦੀ ਰਾਖੀ ਬਿੱਲੇ ਬਿਠਾਉਣ ਲੱਗੇ ਹੋ। ਇਹ ਪਹਿਲਾਂ ਹੀ ਸਰਕਾਰ ਨੂੰ ਸੋਚਣਾ ਚਾਹੀਦਾ ਸੀ। ਦੂਜੀ ਗੱਲ ਤੁਹਾਡੇ ਨਾਲ ਜਿਹੜੀ ਦੋਸਤੋ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਜਿਹੜਾ ਬਿਹਾਰ ਦੇ ਵਿੱਚ ਜਿਹੜੀਆਂ ਵੋਟਾਂ ਦੀ ਰਿਵੀਜ਼ਨ ਹੋ ਰਹੀ ਹੈ, ਉਸ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਕੇਸ ਲੱਗਿਆ ਹੋਇਆ ਸੀ। ਲੋਕਾਂ ਦੀਆਂ ਉਮੀਦਾਂ ਮੁਤਾਬਕ ਤਾਂ ਉਹ ਕੇਸ ਕੋਈ ਖਾਸ ਕਿਸੇ ਪਾਸੇ ਲੱਗਿਆ ਨਹੀਂ। ਇੰਨੀ ਕੁ ਜ਼ਰੂਰ ਗੱਲ ਦੁਬਾਰਾ ਫੇਰ ਸੁਪਰੀਮ ਕੋਰਟ ਨੇ, ਜਿਵੇਂ ਕਹਿੰਦੇ ਆ ਵੀ ਮਿੰਨਤਾਂ ਕੱਢਣ ਵਾਂਗ, ਇਲੈਕਸ਼ਨ ਕਮਿਸ਼ਨ ਨੂੰ ਕਿਹਾ ਵੀ ਤੁਸੀਂ ਆਧਾਰ ਕਾਰਡ ਨੂੰ ਤੇ ਜਿਹੜਾ ਵੋਟਰ ਕਾਰਡ ਹੈ, ਇਹਨਾਂ ਨੂੰ ਵੀ ਉਹਨਾਂ 11 ਡਾਕੂਮੈਂਟਸ ਦੇ ਵਿੱਚ ਮੰਨੋ, ਕਿਉਂਕਿ ਉਹ 11 ਦੇ 11 ਵੀ ਸ਼ੱਕੀ ਹੋ ਸਕਦੇ ਆ। ਪਾਸਪੋਰਟ ਵੀ ਜਾਅਲੀ ਬਣਦੇ ਅਸੀਂ ਦੇਖੇ ਆ, ਬਾਕੀ ਸਰਟੀਫਿਕੇਟ ਵੀ ਜਾਅਲੀ ਬਣਦੇ ਦੇਖੇ ਆ। ਤੇ ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਕਈ ਖਬਰਾਂ ਦਿੱਤੀਆਂ ਸੀ, ਤਿੰਨ ਚਾਰ ਜ਼ਿਲ੍ਹਿਆਂ ਦੀ ਗਰਾਊਂਡ ਰਿਪੋਰਟ ਦਿੱਤਾ ਸੀ ਵੀ ਕਿਸ ਤਰ੍ਹਾਂ ਨਾਲ ਉਹ ਫਾਰਮ ਭਰੇ ਜਾ ਰਹੇ ਹੈ, ਕਿਸ ਤਰ੍ਹਾਂ ਹੋ ਰਿਹਾ ਹੈ। ਕੱਲ੍ਹ ਡਾਕਟਰ ਗਰਗ ਨੇ ਵੀ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਿਖਿਆ ਵੀ ਇਹ ਬਹੁਤ ਗਲਤ ਹੋ ਰਿਹਾ ਹੈ, ਇਹਨੂੰ ਠੀਕ ਕਰੋ। ਤੇ ਇਸੇ ਤਰ੍ਹਾਂ ਨਾਲ ਕੱਲ੍ਹ ਹੀ ਇੱਕ ਹੋਰ ਗੱਲ ਆਈ ਵਿੱਚ ਵੀ 24 ਤਰੀਕ ਨੂੰ, 24 ਜੁਲਾਈ ਨੂੰ ਇੱਕ ਜਿਹੜਾ ਰੈਜ਼ੀਡੈਂਸ ਸਰਟੀਫਿਕੇਟ ਹੈ, ਜਿਹੜਾ ਰਿਹਾਇਸ਼ੀ ਸਰਟੀਫਿਕੇਟ ਹੈ, ਉਹ ਬਣਿਆ। ਉਸ ਦਾ ਜਿਹੜਾ ਉਹ ਪਟਨਾ ਜ਼ਿਲ੍ਹੇ ਦਾ ਜਿਹੜਾ ਥਾਂ ਹੈ ਇੱਕ ਮਸੌੜੀ, ਮਸੌੜੀ ਬਲਾਕ ਦਾ ਪਿੰਡ ਹੈਗਾ, ਉੱਥੇ ਉਹ ਇੱਕ ਸਰਟੀਫਿਕੇਟ ਬਣਦਾ ਹੈ ਤੇ ਸਰਟੀਫਿਕੇਟ ਕੁੱਤੇ ਦੀ ਫੋਟੋ ਲੱਗੀ ਹੋਈ ਹੈ ਉਹਦੇ ਤੇ, ਬਕਾਇਦਾ ਕੁੱਤੇ ਦੀ, ਡੌਗ ਦੀ, ਤੇ ਉਸ ਦਾ ਨਾਂ ਜਿਹੜਾ ਲਿਖਿਆ ਹੋਇਆ ਹੈ ਡੌਗ ਬਾਬੂ ਲਿਖਿਆ ਹੋਇਆ ਹੈ, ਉਹਦੇ ਪਿਓ ਦਾ ਨਾਂ ਕੁੱਤਾ ਬਾਬੂ ਲਿਖਿਆ ਹੋਇਆ ਹੈ ਤੇ ਉਹਦੀ ਮਾਂ ਦਾ ਨਾਂ ਕੁਤੀਆ ਦੇਵੀ ਲਿਖਿਆ ਹੋਇਆ ਹੈ ਤੇ ਉਹਦਾ ਐਡਰੈਸ ਪਾਇਆ ਹੋਇਆ ਹੈ, ਉਹਦੇ ਉੱਤੇ ਦਸਤਖਤ ਨੇ ਬਕਾਇਦਾ ਸਾਈਨ ਹੋਏ ਹੋਏ ਹੈ ਉਹਦੇ, ਜਿਹੜਾ ਅਧਿਕਾਰੀ ਇਹ ਸਰਟੀਫਿਕੇਟ ਜਾਰੀ ਕਰਦਾ ਹੈ, ਤੇ ਉਹਦੇ ਤੇ QR code ਵੀ ਲੱਗਿਆ ਹੋਇਆ ਹੈ। ਜਿਉਂ ਉਹ ਜਾਰੀ ਹੋਇਆ, ਉਹਦਾ ਰੌਲਾ ਪੈ ਗਿਆ ਵੀ ਇਹ ਕਿਹੜਾ ਤਰੀਕਾ, ਕਿਸ ਤਰ੍ਹਾਂ ਦੇ ਤੁਸੀਂ ਸਰਟੀਫਿਕੇਟ ਬਣਾ ਰਹੇ ਹੋ, ਕਿਹਦੀਆਂ ਵੋਟਾਂ ਬਣਾ ਰਹੇ ਹੋ ਇਹ? ਤੇ ਉਹ ਕੈਂਸਲ ਤਾਂ ਹੋ ਗਿਆ, ਪਰ ਇਹ ਸਵਾਲ ਬੜੇ ਵੱਡੇ ਕਰਦਾ ਹੈਗਾ ਉਹ ਜਿਹੜੀ ਸਮੁੱਚੀ ਐਕਸਰਸਾਈਜ਼ ਬਿਹਾਰ ਦੇ ਵਿੱਚ ਹੋ ਰਹੀ ਹੈ ਉਹਦੇ ਉੱਤੇ। ਤੇ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਟਾਲਾ ਮਟਾਲੀ ਕਰਕੇ ਅੱਜ ਜਿਹੜੀਆਂ ਨੇ ਬਾਕੀ ਧਿਰਾਂ ਨੂੰ ਸੁਣਨ ਤੋਂ ਬਾਅਦ ਫੇਰ ਕੋਈ ਅਗਲੀ ਤਰੀਕ ਦੇਣੀ ਹੈ। ਤੇ ਜਿਹੜਾ 1 ਤਰੀਕ ਨੂੰ ਇਹ ਛਪ ਜਾਣੀਆਂ ਨੇ ਪਹਿਲਾ ਖਰੜਾ ਜਿਹੜਾ ਉਹਨਾਂ ਦਾ ਵੋਟਰ ਸੂਚੀਆਂ ਦਾ, ਉਹਨੂੰ ਕੋਈ ਨਹੀਂ ਰੋਕਿਆ ਉਹਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈਗਾ। ਊਂ ਕਹਿਣ ਦੀ ਖਾਤਰ ਉਹਨੇ ਕਹਿ ਤਾ ਵੀ ਜੇ ਬਹੁਤ ਕੁਛ ਗਲਤ ਹੋਇਆ, ਸਾਨੂੰ ਤੁਸੀਂ ਕਨਵਿੰਸ ਕਰਾਤਾ, ਤਾਂ ਅਸੀਂ ਉਸ ਨੂੰ ਵੀ ਰੱਦ ਕਰ ਦਿਆਂਗੇ। ਕਹਿਣ ਦੀ ਖਾਤਰ ਕਹਿ ਤਾ, ਆਉਣ ਵਾਲਾ ਸਮਾਂ ਦੱਸੂ ਵੀ ਕੀ ਕਰਦੇ ਆ ਉਹ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਅਸੀਂ ਦੇਖਦੇ ਹਾਂ ਵੀ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਦੁਨੀਆ ਭਰ ਦੀਆਂ, ਉਹ ਆਪਣੇ ਮੁਲਾਜ਼ਮਾਂ ਦੀ ਬਹੁਤ ਵੱਡੀ ਬੁਰੀ ਤਰ੍ਹਾਂ ਨਾਲ ਛਾਂਟੀ ਕਰਦੀਆਂ ਨੇ, ਚਾਹੇ ਉਹ ਐਮਾਜ਼ੋਨ ਹੋਵੇ, ਚਾਹੇ ਉਹ ਮਾਈਕਰੋਸਾਫਟ ਹੋਵੇ, ਚਾਹੇ ਉਹ ਗੂਗਲ ਹੋਵੇ ਤੇ ਚਾਹੇ ਉਹ ਕੋਈ ਹੋਰ ਕੰਪਨੀਆਂ ਹੋਣ। ਸਾਰੀਆਂ ਕੰਪਨੀਆਂ ਨੇ ਵੱਡੇ ਪੱਧਰ ਦੇ ਉੱਤੇ ਕਈ ਕਈ ਵਾਰ ਲੋਕਾਂ ਨੂੰ ਛਾਂਟੀ ਕੀਤੀ ਹੈ, ਉਹਨਾਂ ਨੂੰ ਕੱਢਿਆ ਨੌਕਰੀਆਂ ਤੋਂ, ਤੇ ਬਾਅਦ 'ਚ ਤਰੀਕੇ ਵੀ ਕਈ ਤਰ੍ਹਾਂ ਦੇ ਕੀਤੇ ਹੈ। ਇਹ ਬਿਮਾਰੀ ਸਾਡੇ ਭਾਰਤ ਦੀ ਕੰਪਨੀਆਂ ਦੇ ਵਿੱਚ ਵੀ ਆ ਗਈ। ਭਾਰਤ ਦੇ ਵਿੱਚ ਜਿਹੜੀਆਂ IT ਦੀਆਂ ਵੱਡੀਆਂ ਤਿੰਨ ਚਾਰ ਕੰਪਨੀਆਂ ਨੇ, ਉਹਨਾਂ 'ਚੋਂ TCS ਹੈ, ਟਾਟਾ ਕੰਸਲਟੈਂਸੀ ਸਰਵਿਸ ਹੈ, ਇਨਫੋਸਿਸ ਕੰਪਨੀ ਹੈ ਤੇ ਇੱਕ ਜਿਹੜੀਆਂ ਆਪਣੇ ਆਹ ਦੂਸਰੀਆਂ ਹੋਰ ਕੰਪਨੀਆਂ ਨੇ। ਤੇ ਇਹ ਕੰਪਨੀਆਂ ਜਿਹੜੀਆਂ ਨੇ, ਵਿਪਰੋ ਹੈ ਉਹਨਾਂ 'ਚ, ਤੇ ਉਹ ਜਿਹੜੀਆਂ ਉਹਨਾਂ 'ਚੋਂ TCS ਨੇ, ਜਿੰਨਾ ਕੁੱਲ ਦੁਨੀਆ ਦੇ ਵਿੱਚ ਉਹਦੇ ਟੋਟਲ ਮੁਲਾਜ਼ਮ ਨੇ 6,13,000 ਦੇ ਨੇੜੇ ਤੇੜੇ, ਉਸ ਦਾ 2% ਯਾਨੀ 12,200 ਬੰਦਾ ਭਾਰਤ ਦੇ ਵਿੱਚੋਂ ਕੱਢਣ ਦਾ ਫੈਸਲਾ ਕਰਤਾ। ਹਾਲੇ ਉਹਨਾਂ ਨੂੰ ਕਿਹਾ ਨਹੀਂ ਗਾ ਵੀ ਤੁਹਾਨੂੰ ਕੱਢ ਦਿੱਤਾ, ਕਿਹੜੇ ਕਿਹੜੇ ਕੱਢਣੇ ਆ। ਉਹ ਲੱਗਦਾ ਵੀ ਇੱਕ ਮਿਡਲ ਪੱਧਰ ਦੇ ਉੱਤੇ ਜਿਹੜੇ ਮੁਲਾਜ਼ਮ ਰੱਖੇ ਹੋਏ ਆ, ਇੱਕ ਟੌਪ ਵਾਲੇ ਜਿਹੜੇ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਕੱਢਣੇ ਹੈਗੇ ਬੰਦੇ। ਤੇ ਇਹ ਤਾਂ ਹੈਗਾ ਉਹਦਾ ਫੈਸਲਾ। ਪਰ ਚੰਗੀ ਗੱਲ ਇਹ ਹੈ, ਕੁਛ ਮਾੜੀਆਂ ਗੱਲਾਂ ਵਾਪਰੀਆਂ ਨੇ। ਮਾੜੀਆਂ ਇਹ ਵਾਪਰੀਆਂ ਨੇ ਵੀ ਭਾਰਤ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਲੇਬਰ ਕਾਨੂੰਨ ਨੇ, ਉਹਨਾਂ ਨੂੰ ਦੀ ਤਹਿਸ ਨਹਿਸ ਕਰਕੇ ਉਹਨਾਂ ਦੀ ਥਾਂ ਤੇ ਕੋਡ ਬਣਾ ਤੇ ਚਾਰ, ਵੀ ਤਾਂ ਕਿ ਜਿਹੜੀਆਂ ਕੰਪਨੀਆਂ ਸਾਡੇ ਦੇਸ਼ ਦੀਆਂ ਵੀ ਤੇ ਵਿਦੇਸ਼ ਦੀਆਂ ਵੀ, ਉਹ ਇਹਨਾਂ ਲੋਕਾਂ ਦੀ ਅੰਨ੍ਹੀ ਲੁੱਟ ਕਰ ਸਕਣ। ਪਰ ਚੰਗੀ ਗੱਲ ਇਹ ਹੈ ਕਿ ਇਸ ਸੈਕਟਰ ਦੇ ਵਿੱਚ ਯੂਨੀਅਨਾਂ ਦਾ ਬੋਲਬਾਲਾ ਬਹੁਤ ਹੀ ਥੋੜ੍ਹਾ ਹੈ, ਨਿਗੂਣਾ ਹੈ।
ਹੁਣ ਇਸ ਗੱਲ ਦੇ ਉੱਤੇ ਦੋ ਤਿੰਨ ਯੂਨੀਅਨਾਂ ਇਸ ਦੇ ਉੱਤੇ ਬੋਲੀਆਂ ਨੇ। ਇੱਕ ਬੋਲੀ ਹੈ Karnataka State IT and IT Enabled Services Union। ਦੂਜੀ ਜਿਹੜੀ ਬੋਲੀ ਹੈ, ਜਿਹਨੂੰ FITE ਕਹਿੰਦੇ ਹੈ, ਫੋਰਮ ਫਾਰ IT EMPLOYEES, ਇਹ ਬੋਲੇ ਹੈ। ਤੇ ਇੱਕ ਹੋਰ ਯੂਨੀਅਨ ਹੈ Nascent IT Employees Union, ਨਾਈਟਸ, ਨਾਈਟਸ ਬੋਲੀ ਹੈ ਤੇ ਕਾਈਟ ਫਾਈਟ ਬੋਲੀ ਹੈ ਤੇ ਇੱਕ ਹੋਰ। ਇਹ ਤਿੰਨਾਂ ਨੇ ਕਿਹਾ ਵੀ ਤੁਹਾਨੂੰ ਰਿਜ਼ਾਈਨ ਕਰਨ ਦੀ ਕੋਈ ਲੋੜ ਨਹੀਂ, ਤੁਸੀਂ ਜੋ ਕੁਝ ਤੁਹਾਡੇ ਕਾਨੂੰਨ ਮੁਤਾਬਕ ਬਣਦੀਆਂ ਚੀਜ਼ਾਂ ਨੇ ਉਹਨਾਂ ਤੋਂ ਮੰਗੋ, ਸਵੀਅਰੈਂਸ ਪੈਕੇਜ ਮੰਗੋ, ਆਪਣੇ ਬੈਨੀਫਿਟ ਮੰਗੋ ਤੇ ਤੁਹਾਡੀਆਂ ਜਿਹੜੀਆਂ 3 ਮਹੀਨਿਆਂ ਦੇ ਨੋਟਿਸ ਪੀਰੀਅਡ ਦੀ ਸੈਲਰੀ ਲਓ ਤੇ ਹੋਰ ਜਿਹੜੀਆਂ ਚੀਜ਼ਾਂ ਬਣਦੀਆਂ ਨੇ ਉਹ ਲਓ, ਇੱਕਦਮ ਨਾ ਛੱਡ ਕੇ ਚੱਲ ਜਾਓ ਘਰਾਂ 'ਚ ਬਹਿ ਕੇ। ਤੇ ਨਾਲੇ ਆਪਣੇ ਐਕਸਪੀਰੀਅੰਸ ਲੋਕਾਂ ਨਾਲ ਸਾਂਝੀ ਕਰੋ ਵੀ ਇਹ ਕੰਪਨੀਆਂ ਕਿਸ ਤਰ੍ਹਾਂ ਨਾਲ ਯੂਜ਼ ਐਂਡ ਥਰੋ ਕਰਦੀਆਂ ਨੇ ਬੰਦਿਆਂ ਨੂੰ, ਵਰਤਿਆ ਤੇ ਕੰਮ ਲਿਆ ਤੇ ਆਪਣੀ ਕੰਪਨੀ ਦੇ ਅਰਬਾਂ ਖਰਬਾਂ ਦੇ ਮੁਨਾਫੇ ਬਣਾਏ ਤੇ ਚੱਕ ਕੇ ਉਹਨੂੰ ਡੰਪ 'ਚ ਸਿੱਟ ਦਿਓ। ਇਹ ਕੰਮ ਬੰਦ ਹੋਣਾ ਚਾਹੀਦਾ ਹੈ। ਅਸੀਂ ਸਮਝਦੇ ਹਾਂ ਵੀ ਕਈ ਵਾਰ ਜਿਹੜੇ ਵੱਡੇ ਵਾਈਟ ਕਾਲਰ ਜੌਬ ਵਾਲੇ ਲੋਕ ਹੁੰਦੇ ਆ, ਉਹਨਾਂ ਨੂੰ ਲੱਗ ਇਹ ਜਾਂਦਾ ਹੈ ਵੀ ਜਿਹੜੇ ਮਜ਼ਦੂਰ ਆ ਉਹ ਤਾਂ ਮਜ਼ਦੂਰ ਆ, ਅਸੀਂ ਕਿਹੜਾ ਮਜ਼ਦੂਰ ਆ। ਤੇ ਜਦੋਂ ਉਹਨਾਂ 'ਤੇ ਪੈਂਦੀ ਹੈ ਫਿਰ ਪਤਾ ਲੱਗਦਾ ਵੀ ਲੇਬਰ ਲਾਜ਼ ਵੀ ਕੋਈ ਚੀਜ਼ ਹੁੰਦੇ ਹੈ। ਹੁਣ ਜਿਹੜੀ ਉਹ ਨਾਈਟਸ ਨਾਂ ਦੀ ਸੰਸਥਾ ਹੈ, ਉਹਨੇ ਲੇਬਰ ਮਿਨਿਸਟਰ ਜਿਹੜਾ ਹੈਗਾ ਸਾਡਾ, ਉਸ ਨੂੰ ਵੀ ਚਿੱਠੀ ਲਿਖੀ ਹੈ ਵੀ ਆਹ ਨਾ ਹੋਣ ਦਿੱਤਾ ਜਾਵੇ, ਅਸੀਂ ਇਹਦਾ ਵਿਰੋਧ ਕਰਾਂਗੇ। ਦੇਖਦੇ ਹਾਂ ਕਿੰਨਾ ਕੁ ਲੜਦੇ ਹੈ। ਤੇ ਜਿਹੜੀ ਸਮੁੱਚੀ ਜਿਹੜੀ ਮਜ਼ਦੂਰ ਜਮਾਤ ਹੈ ਭਾਰਤ ਦੀ, ਚਾਹੇ ਉਹ ਹੇਠਾਂ ਵਾਲੇ ਕਿਸੇ ਛੋਟੇ ਕਿਸੇ ਆਪਣੀ ਫੈਕਟਰੀ ਦੇ ਵਿੱਚ ਮਜ਼ਦੂਰੀ ਕਰਦਾ ਹੈ ਬੰਦਾ, ਚਾਹੇ ਕਿਸੇ ਹੋਰ ਤਰ੍ਹਾਂ ਦੇ ਕਾਰਖਾਨਿਆਂ 'ਚ ਕੰਮ ਕਰਦਾ ਹੈ ਬੰਦਾ, ਤੇ ਚਾਹੇ ਸੜਕਾਂ 'ਤੇ ਕੰਮ ਕਰਦਾ ਮਜ਼ਦੂਰ ਹੈ, ਤੇ ਚਾਹੇ ਇਹਨਾਂ ਵੱਡੇ ਵੱਡੇ ਏਸੀ ਦਫ਼ਤਰਾਂ 'ਚ ਬੈਠ ਕੇ ਮਜ਼ਦੂਰੀ ਕਰਦੇ ਆ, ਮਾਨਸਿਕ ਤੇ ਆਪਣੀ ਜੋ ਬੌਧਿਕ ਮਜ਼ਦੂਰੀ, ਇਹਨਾਂ ਸਾਰਿਆਂ ਨੂੰ ਜਾਗਰੂਕ ਹੋ ਕੇ ਇਸ ਸਿਸਟਮ ਦੇ ਵਿਰੁੱਧ ਲੜਨਾ ਚਾਹੀਦਾ ਹੈ। ਉਹ ਜ਼ਰੂਰੀ ਹੈ ਅਸਲ 'ਚ। ਅਗਲੀ ਗੱਲ ਦੋਸਤੋ, ਅੱਗੇ ਆਪਾਂ ਆਮ ਹੀ ਕਹਿੰਦੇ ਆ, ਸ਼ੇਕਸਪੀਅਰ ਦੀ ਇੱਕ ਬਹੁਤ ਮਸ਼ਹੂਰ ਕੋਟੇਸ਼ਨ ਹੈ ਵੀ ਨਾਂ 'ਚ ਕੀ ਧਰਿਆ ਪਿਆ, ਵੀ ਨਾਂ, what is in a name, ਨਾਂ 'ਚ ਕੀ ਹੈ? ਪਰ ਨਾਂ 'ਚ ਬਹੁਤ ਕੁਝ ਹੈ। ਉਹ ਬਹੁਤ ਕੁਝ ਵੀ ਕਈ ਵਾਰ ਐਡਾ ਮਾੜਾ ਹੈ ਕਿ ਉਸ ਦੀ ਜਿਹੜੀ ਤਸਵੀਰ ਹੈ ਸਾਡੇ ਦਿਮਾਗ ਦੇ ਵਿੱਚ ਇੱਕ ਬਹੁਤ ਹੀ ਬੇਰਹਿਮ, ਕਰੂਰ ਤੇ ਗੰਦੀ ਤਸਵੀਰ ਉੱਭਰਦੀ ਹੈ। ਇਹ ਜਿਹੜਾ ਤਜਰਬਾ ਹੈ, ਦਾ ਵਾਇਰ ਦੇ ਜਿਹੜੇ ਫਾਊਂਡਿੰਗ ਐਡੀਟਰ ਨੇ ਸਿਧਾਰਥ ਵਰਦਾਰਾਜਨ, ਉਹਨਾਂ ਨੇ ਸਾਂਝਾ ਕੀਤਾ ਹੈ। ਉਹ ਇਹ ਦੱਸਦੇ ਆ ਵੀ ਉਹਨਾਂ ਨੇ ਪਿੱਛੇ ਇੱਕ ਕਿਤਾਬ ਸੀਗੀ ਦਾ Being Muslim in Hindu India, ਕਿਤਾਬ ਦਾ ਨਾਂ ਹੈ Being Muslim in Hindu India, ਵੀ ਹਿੰਦੂ ਭਾਰਤ ਦੇ ਵਿੱਚ ਮੁਸਲਮਾਨ ਹੋਣ ਦਾ ਕੀ ਅਰਥ ਹੈ, ਇਹ ਕਿਤਾਬ ਹੈ ਉਹਦੀ। ਇਸ ਕਿਤਾਬ ਦਾ ਮਲਿਆਲਮ ਭਾਸ਼ਾ ਦੇ ਵਿੱਚ ਉਲੱਥਾ ਹੋਇਆ ਤੇ ਉਹਦਾ ਉਦਘਾਟਨ ਕਰਨ ਜਾਣਾ ਸੀ। ਤੇ ਇਹ ਕਿਤਾਬ ਜਿਹੜੀ ਲਿਖੀ ਹੈ, ਇਹ ਜ਼ਿਆ ਉਸ ਸਲਾਮ ਨੇ ਲਿਖੀ ਹੋਈ ਹੈ। ਜ਼ਿਆ ਉਸ ਸਲਾਮ ਤੇ ਸਿਧਾਰਥ ਵਾਰਦਾ ਰਾਜਨ ਦਿੱਲੀ ਤੋਂ ਇੱਕੋ ਹੀ ਏਜੰਟ ਤੋਂ ਆਪਣੀਆਂ ਟਿਕਟਾਂ ਇੱਕੋ ਫਲਾਈਟ ਦੀਆਂ ਏਅਰ ਇੰਡੀਆ ਦੀਆਂ ਆਪਣੇ ਕਰਦੇ ਹੈ, ਆਪਣਾ ਜਿਹੜੀਆਂ ਬੁੱਕ ਕਰਦੇ ਹੈ। ਉਹਨਾਂ ਟਿਕਟਾਂ ਨੂੰ ਉਹ ਬੁੱਕ ਕਰਕੇ ਆਪਣੇ ਨਿਰਧਾਰਤ ਸਮੇਂ ਤੇ ਏਅਰਪੋਰਟ ਪਹੁੰਚਦੇ ਹੈ। ਏਅਰਪੋਰਟ ਪਹੁੰਚਣ ਲੱਗਿਆਂ ਜਦੋਂ ਉਹ CISF ਦੇਖਦੀ ਹੈ ਤਾਂ ਉਹਨਾਂ ਦੋਵਾਂ ਦੇ ਨਾਵਾਂ ਦੇ ਵਿੱਚ ਟਿਕਟਾਂ ਦੇ ਉੱਤੇ ਤੇ ਜਿਹੜੇ ਉਹਨਾਂ ਦੇ ਪਾਸਪੋਰਟ ਹੈ, ਇੱਕ ਇੱਕ ਅੱਖਰ ਦੇ ਸਪੈਲਿੰਗ ਦੀ ਗਲਤੀ ਹੈ। ਉਸ ਬੁਕਿੰਗ ਵਾਲੇ ਨੇ ਕਰਤੀ ਗਲਤੀ, ਪਤਾ ਨਹੀਂ ਜਾਣ ਕੇ ਕਰਤੀ, ਊਂ ਕਰਤੀ ਜਾਂ ਹੋ ਗਈ। ਦੋਵਾਂ ਦੇ ਨਾਵਾਂ ਦੇ ਵਿੱਚ ਇੱਕ ਇੱਕ ਅੱਖਰ ਦੀ ਗਲਤੀ ਹੈ, ਸਿਧਾਰਥ ਵਰਦਾ ਰਾਜਨ ਦੇ ਵੀ ਤੇ ਜ਼ਿਆਉਲ ਸਲਾਮ ਦੇ ਟਿਕਟ ਦੇ ਉੱਤੇ ਵੀ। ਹੁਣ ਜਦੋਂ ਉਹ ਉੱਥੇ ਜਾਂਦੇ ਆ ਤਾਂ CISF ਜਿਹੜੀ ਸਿਕਿਉਰਿਟੀ ਉੱਥੇ ਉਹਨੂੰ ਚੈੱਕ ਕਰਦੀ ਹੈ, ਫੇਰ ਅੰਦਰ ਜਾਣ ਦਿੰਦੀ ਹੈ ਲੋਕਾਂ ਨੂੰ ਏਅਰਪੋਰਟ ਦੇ। ਉਹਨਾਂ ਨੇ ਦੇਖਿਆ ਦੋਵਾਂ ਦੇ ਵਿੱਚ ਗਲਤੀ ਹੈ। ਇੱਕ ਬੰਦੇ ਨੂੰ ਅੰਦਰ ਜਾਣ ਦਿੰਦੀ ਹੈ ਜਿਹਦਾ ਨਾਂ ਸਿਧਾਰਥ ਵਰਦਾ ਰਾਜਨ ਹੈ। ਇਹ ਸਿਧਾਰਥ ਵਰਦਾ ਰਾਜਨ ਨੇ ਆਪ ਜਾ ਕੇ ਉਸ ਲੈਕਚਰ ਦੇ ਵਿੱਚ ਇਹ ਗੱਲ ਕਹੀ। ਤੇ ਦੂਜਾ ਜਿਹਦਾ ਨਾਂ ਜ਼ਿਆਉਲ ਸਲਾਮ ਹੈ, ਉਹਨੂੰ ਜਾਣ ਤੋਂ ਰੋਕ ਦਿੱਤਾ ਜਾਂਦਾ ਵੀ ਨਹੀਂ, ਤੂੰ ਨਹੀਂ ਜਾ ਸਕਦਾ ਇਹ। ਹਾਲਾਂਕਿ ਉਹਦੀ ਫੋਟੋ ਲੱਗੀ ਹੋਈ ਹੈ, ਉਹਦੇ ਕੋਲ ਬਹੁਤ ਸਾਰੇ ਹੋਰ ਸਬੂਤ ਨੇਗੇ ਦਿਖਾਉਣ ਨੂੰ, ਕੱਖ ਨਹੀਂ ਦੇਖਿਆ ਜਾਂਦਾ। ਇੱਕ ਅੱਖਰ ਦੀ ਗਲਤੀ ਨਾਲ ਇੱਕ ਬੰਦਾ ਜਾਣ ਦਿੱਤਾ ਜਾਂਦਾ ਤੇ ਇੱਕ ਬੰਦਾ ਨਹੀਂ ਜਾਣ ਦਿੱਤਾ ਜਾਂਦਾ। ਹੁਣ ਇਹ 2014 ਤੋਂ ਬਾਅਦ ਦਾ ਜਿਹੜਾ ਭਾਰਤ ਹੈ, ਇਹ ਉਹਦਾ ਸਿਸਟਮ ਹੈ। ਤੇ ਕਿਤਾਬ ਵੀ ਉਹਨੇ ਉਹੀ ਲਿਖੀ ਹੈ ਜਿਹੜੀ ਆ ਵਾਪਰ ਗਈ ਘਟਨਾ। ਉਸ ਕਿਤਾਬ ਦੇ ਮਲਿਆਲਮ ਐਡੀਸ਼ਨ ਦਾ ਉਹ ਉਦਘਾਟਨ ਕਰਨ ਜਾਂਦੇ ਹੈ। ਸੋ ਉੱਥੇ ਜਾ ਕੇ ਇਹ ਦੱਸਦੇ ਹੈ ਵੀ ਸੱਚਮੁੱਚ ਹੀ ਇਹ ਕਿਤਾਬ ਤਾਂ ਲਿਖਣੀ ਜ਼ਰੂਰੀ ਸੀ, ਆਹ ਕਿਤਾਬ ਦੇ ਵਿੱਚ ਜੋ ਲਿਖਿਆ ਇਹੀ ਕੁਝ ਵਾਪਰ ਗਿਆ। ਸੋ ਭਰਾਵੋ, ਸਾਡੇ ਦੇਸ਼ ਦਾ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ ਅੱਜ ਦੀ ਜਿਹੜੀ BJP ਹੈ, ਅੱਜ ਦੀ ਜਿਹੜੀ RSS ਹੈ। ਇਹਨੇ ਦੇਸ਼ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਨਫ਼ਰਤਾਂ ਪੈਦਾ ਕਰ ਦਿੱਤੀਆਂ ਕਿ ਇੱਕ ਹਿੰਦੂ ਦੀ ਗਲਤੀ ਮਾਫ, ਮੁਸਲਮਾਨ ਦੇ ਨਾਂ ਦੇ ਵਿੱਚ ਗਲਤੀ ਬਿਲਕੁਲ ਮਾਫ ਨਹੀਂ। ਇਹ ਨਫ਼ਰਤ ਨੂੰ ਤੋੜਨ ਲਈ ਇਸ ਫਾਸ਼ੀਵਾਦੀ ਸਰਕਾਰ ਦੇ ਵਿਰੁੱਧ ਲੜਨਾ ਬਹੁਤ ਜ਼ਰੂਰੀ ਹੈ ਤੇ ਇਸ ਨਫ਼ਰਤੀ ਮੁਹਿੰਮ ਦੇ ਵਿਰੁੱਧ ਲੜਨਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।